ਅੱਛਾ, ਆਈ ਪੀ ਐਲ ਦੀ ਆਕਸ਼ਨ ਚੱਲਣ ਦੀ ਹੈ, ਮੈਂ ਹਜੇ ਬਾਕੀ ਤਾਂ ਨਹੀਂ ਦੇਖੀ, ਥੋੜੀ ਜਿਹੀ ਦੇਖੀ ਹੈ। ਤੇ ਪੰਜਾਬੀਆਂ ਨੇ ਅਹ, ਅਰਸ਼ਦੀਪ ਨੂੰ ਰਿਟੇਨ ਕਰ ਲਿਆ ਵਾ।
ਹੂੰ। ਅੱਛਾ।
ਤੇ ਉਹ ਮੈਂ ਦੇਖੀ ਉਹਦੀ ਬੋਲੀ ਗਈ ਕਿਵੇਂ, ਜਿਵੇਂ ਬਾਅਦ ਵਿੱਚ ਉਹਨਾਂ ਨੇ ਉਹਨੂੰ ਕ- ਕਰ ਲਿਆ ਤੇ ਉਹ ਮੀਡੀਆ 'ਚ ਗੱਲ ਵੀ ਚੱਲਦੀ ਸੀ ਕਿ ਅਰਸ਼ਦੀਪ ਨੂੰ ਪੰਜਾਬ ਨੂੰ ਹੀ ਖਰੀਦਣਾ ਚਾਹੀਦਾ ਕਿ ਜਿੱਦਾਂ punjabi ਪ੍ਰਾਈਡ ਪ੍ਰੂਈਡ ਦੀ ਗੱਲ ਕਰਦੇ ਸੀ, ਉਸ ਹਿਸਾਬ ਨਾਲ ਪੰਜਾਬੀਆਂ ਨੇ ਅਰਸ਼ਦੀਪ ਰੱਖ ਲਿਆ।
ਹੂੰ। ਹੂੰ।
ਦੂਜੇ ਪਾਸੇ ਗੱਲ ਰਿਕੀ ਪੌਂਟਿੰਗ ਹੋਣਾ ਨੇ, ਸ਼ਾਇਦ ਰਿਕੀ ਪੌਂਟਿੰਗ ਦਿੱਲੀ ਦਾ ਕੋਚ ਸੀ ਨਾ ਪਹਿਲਾਂ, ਕਿ ਉਹ ਉੱਧਰ ਗਿਆ ਵਾ ਤੇ ਸ਼ਾਇਦ ਉਹ ਪੰਤ ਨੂੰ ਪੰਤ ਨੂੰ ਖਰੀਦੇਗਾ, ਬਟ ਇਦਾਂ ਨਹੀਂ ਹੋਇਆ।
ਹੂੰ।
ਅਹ ਪੰਜਾਬ ਨੇ ਕੈਪਟਨ ਹੀ ਚੁਣਿਆ, ਮੈਨੂੰ ਲੱਗਦਾ ਸ਼੍ਰੇਯਸ ਅਈਅਰ ਚੁਣਿਆ ਛੱਬੀ ਪੁਆਇੰਟ ਸੱਤ ਕਰੋੜ ਦਾ, ਚਾਰ ਪੁਆਇੰਟ ਅੱਠ ਸੱਤ ਮਿਲੀਅਨ ਡਾਲਰ ਪੰਜਾਬੀਆਂ ਨੇ ਖਰੀਦਿਆ ਉਹਨੂੰ।
ਹੂੰ। ਹੂੰ। ਹੂੰ।
ਤੇ ਦੂਜਾ ਇੱਕ ਯੂਜ਼ੀ ਚਹਿਲ ਵੀ ਪੰਜਾਬ ਨੇ ਖਰੀਦ ਲਿਆ
ਅੱਛਾ, ਉਹ ਕਿੰਨੇ ਦਾ?
ਅਠਾਰਾਂ ਕਰੋੜ ਦਾ।
ਅੱਛਾ ਅੱਛਾ।
ਠੀਕ ਹੈ, ਮੈਨੂੰ ਵੀ ਐਂ ਲੱਗਦਾ ਪਿਆ ਕਿ ਥੋੜੇ ਜਿਹੇ ਪੈਸੇ ਜ਼ਿਆਦਾ ਲੈ ਜਾਂਦੇ, ਬਟ ਉਹ ਮੈਂ ਗੱਲ ਕਰਦਾ ਸੀ ਅੱਗੇ ਆਪਾਂ ਦੇਖਦੇ ਸੀਗੇ ਪਏ ਲਾਈਵ ਕਿ ਉਹ ਐਕਚੁਅਲ ਵਿੱਚ ਹੁਣ ਉਹਨਾਂ ਕੋਲ ਬਜਟ ਹੀ ਇੰਨਾ, ਪੈਸੇ ਪਏ ਹੀ ਇੰਨੇ ਆ ਨਾ, ਇਹ ਪਲੇਅਰਾਂ ਦਾ ਇੰਨੀ ਨਹੀਂ ਵੈਲਿਊ ਹੈ।
ਠੀਕ ਆ। ਹੂੰ।
ਤੇ ਉਹ ਬਟ ਪੰਜਾਬ ਕੋਲੋਂ ਇਹੀ ਦੋ ਵੱਡੇ ਪਲੇਅਰ ਅਰਸ਼ਦੀਪ ਤੇ ਇੱਕ ਆਪਣਾ ਕੀ ਨਾਂ ਲੈਂਦੇ ਆ ਆਹ ਜਿਹੜਾ ਸ਼੍ਰੇਯਸ ਅਈਅਰ, ਤੇ ਅਈਅਰ ਮੈਨੂੰ ਲੱਗਦਾ ਬਣਾਉਣਗੇ।
ਹਾਂ। ਅਈਅਰ।
ਤੇ ਬੜਾ ਮਾੜਾ।
ਹੂੰ।
ਇੱਕ ਤੁਸੀਂ ਗੱਲ ਕਰੋ, ਤੁਹਾਨੂੰ ਕੀ ਲੱਗਦਾ ਸਹੀ ਹੈ ਚੂਜ਼ ਕੀਤਾ ਕਿ ਕਿੱਦਾਂ?
ਨਹੀਂ, ਵਧੀਆ ਆ। ਮੇਰਾ ਤਾਂ ਪ- ਪੰਥ ਪਿੱਛੇ ਤਾਂ ਨਹੀਂ ਗਏ ਕਿਉਂਕਿ ਪੰਥ ਕੈਪਟਨ ਨਹੀਂ ਨਾ ਵਧੀਆ ਜਿੱਦਾਂ ਅਈਅਰ ਅਈਅਰ ਨੂੰ ਤਾਂ ਉਹਨਾਂ ਨੇ ਜ਼ਿਆਦਾ ਪੈਸਾ ਮਤਲਬ ਇੰਨਾ ਜ਼ਿਆਦਾ ਕੀਤਾ, ਬੋਲੀ ਲਾਈ ਹੈ ਅਈਅਰ ਤੇ, ਕਿਉਂਕਿ ਉਹਨੇ ਪਿਛਲਾ ਆਈਪੀਐਲ ਜਿਤਾਇਆ ਆ ਐਜ਼ ਏ ਕੈਪਟਨ।
ਆਹੋ ਆਹੋ, ਉਹ ਤਾਂ ਹੀ ਉੱਤੇ ਹਾਂ ਇਦਾਂ ਹੋਇਆ ਮੈਨੂੰ ਲੱਗਦਾ।
ਤੇ
ਬਟ ਯਾਰ ਏਡਾ ਮ, ਪਤਾ ਨਹੀਂ, ਮੈਨੂੰ ਇਦਾਂ ਲੱਗਦਾ ਕਿ ਐਡਾ ਵੀ ਤਗੜਾ ਉਹ ਨਹੀਂ ਜਿੱਦਾਂ ਦੀ ਮੈਕਸਵੈਲ ਪੰਜਾਬ ਹੀ ਲਾਉਂਦੇ।
ਨਹੀਂ, ਉਹ ਮਤਲਬ ਇੰਨੀ ਪਰਫਾਰਮ ਪਰਫਾਰਮ ਤਾਂ ਨਹੀਂ ਕੀਤਾ ਉਹਨੇ ਇੰਨਾ।
ਮੈਕਸਵੈਲ ਅਹ, ਪੰਜਾਬ ਨੇ ਲੈ ਲਿਆ ਮੈਕਸਵੈਲ ਵੀ, ਹੁਣੇ ਮੈਂ ਦੇਖੀ ਆ।
ਅੱਛਾ ਅੱਛਾ।
ਤੇ ਪੰਜਾਬ ਨੇ ਲੈ ਲਿਆ, ਸਟੋਇਨਿਸ ਵੀ ਲੈ ਲਿਆ ਪੰਜਾਬ ਵਾਲਿਆਂ ਨੇ। ਇਸ ਵੀਡੀਓ ਵਿੱਚ ਮੈਂ ਉਹੀ ਦੱਸਣਾ ਕਿ ਕਿਹਨੇ ਕਿਹੜਾ ਕਿਹੜਾ ਖਰੀਦਿਆ।
ਅੱਛਾ।
ਮਾਰਕਸ ਸਟੋਇਨਿਸ ਲਿਆ ਗਿਆਰਾਂ ਕਰੋੜ ਦਾ ਪੰਜਾਬ ਨੇ, ਗਲੈਨ ਮੈਕਸਵੈਲ ਨੂੰ ਚਾਰ ਪੁਆਇੰਟ ਦੋ ਕਰੋੜ ਦਾ ਲਿਆ।
ਹਾਂ।
ਤੇ ਫੇਰ ਪੰਜਾਬੀਆਂ ਨੇ ਹੋਰ ਖਰੀਦਿਆ ਲ- ਆਪਣਾ ਯੂਜ਼ੀ ਚਹਿਲ ਖਰੀਦਿਆ ਅਠਾਰਾਂ ਕਰੋੜ ਦਾ, ਜਿਹੜੇ ਵੱਡੇ ਨਾਂ ਆ।
ਹੂੰ। ਅੱਛਾ ਅੱਛਾ।
ਡੇਵਿਡ ਵਾਰਨਰ ਅਨਸੋਲਡ ਗਿਆ ਵੀ ਬੜੀ ਵੱਡੀ ਖਬਰ ਹੈ।
ਹੂੰ।
ਜੈਕ ਫਰੇਜ਼ਰ ਡੀਜੀ ਨੇ ਰੱਖਿਆ, ਡੀਸੀ ਨੇ ਰੱਖਿਆ ਜੈਕ ਫਰੇਜ਼ਰ ਵੀ।
ਹਾਂ। ਠੀਕ ਹੈ।
ਰਚਿਨ ਰਵਿੰਦਰਾ ਵੀ ਸੀਐਸਕੇ ਨੇ ਰੱਖ ਲਿਆ। ਲਿਵਿੰਗਸਟਨ ਗਿਆ ਆਰਸੀਬੀ ਚ।
ਹੂੰ।
ਅਸ਼ਵਿਨ ਗਿਆ ਸੀਐਸਕੇ ਚ ਨੌਂ ਪੁਆਇੰਟ ਸੱਤ ਕਰੋੜ ਦਾ। ਇੰਨੀ ਹੈਗੀ ਸੀ ਇਹਦੀ। ਮੁਹੰਮਦ ਸ਼ਾਮੀ ਦਸ ਕਰੋੜ ਚ ਸਨਰਾਈਜ਼ ਹੈਦਰਾਬਾਦ।
ਅੱਛਾ।
ਤੇਈ ਕਰੋੜ ਦਾ ਵਿਕਿਆ ਵੈਂਕਟੇਸ਼ ਅਈਅਰ।
ਅੱਛਾ ਅੱਛਾ।
ਅੱਛਾ ਅੱਛਾ, ਠੀਕ ਹੈ, ਆਹੋ ਉਹ ਵੀ ਠੀਕ ਆ, ਇਹ ਕਮਾਲ ਹੋ ਗਈ ਯਾਰ ਇੰਨਾ।
ਤੇਈ ਕਰੋੜ ਦਾ। ਕੇ ਕੇ ਆਰ ਕੋਲ। ਆਹੋ, ਉਹ ਵੀ ਕਮਾਲ ਹੈ ਇਹ ਗੱਲ। ਚਲੋ ਪੰਜਾਬੀਆਂ ਨੇ ਸਟੋਇਨਿਸ ਵੀ ਪਹਿਲਾਂ ਪੰਜਾਬ ਕੋ ਸੀ, ਮੈਕਸਵੈਲ ਵੀ ਪਹਿਲਾਂ ਪੰਜਾਬ ਕੋ ਸੀ, ਦੋਨੇ ਪੰਜਾਬ ਨੇ ਲੈ ਲਏ ਆ।
ਹੂੰ
ਪੰਜਾਬ ਦੀਆਂ ਟੀਮਾਂ ਹੋਪਫੁਲੀ ਉਹ, ਕਿਉਂਕਿ ਉਹ ਨਾ ਰਿਕੀ ਪੌਂਟਿੰਗ ਕੋਚ ਹੈ ਨਾ, ਤੇ ਰਿਕੀ ਪੌਂਟਿੰਗ ਨੇ ਜ਼ਿਆਦਾ ਆਸਟ੍ਰੇਲੀਅਨ ਹੀ ਖਰੀਦਣੇ ਸੀ, ਲੱਗਦਾ ਹੀ ਸੀਗਾ ਹਨਾ, ਤੇ ਉਹੀ ਗੱਲ ਹੋਈ, ਆਸਟ੍ਰੇਲੀਅਨ ਹੀ ਖਰੀਦਣੇ।
ਹੂੰ, ਹਾਂ ਕ- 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 ਹਾਂ ਬਿਲਕੁਲ ਬਿਲਕੁਲ।
ਪਰ ਫਿਰ ਵੀ ਅਰਸ਼ਦੀਪ ਖਰੀਦ ਲਿਆ, ਵਧੀਆ ਗੱਲ ਹੈ ਚਲੋ।
ਹਾਂ
ਬਟ ਉਹ
ਵਧੀਆ ਹਾਂ।
ਆਊਗਾ, ਡਿਜ਼ਰਵ ਵੀ ਕਰਦਾ ਸੀ ਇੰਨੇ ਪੈਸੇ। ਤੇ ਕੈਪਟਨ ਅਈਅਰ ਹੋਊਗਾ, ਤੇ ਆਪਾਂ ਸਵੇਰ ਤੱਕ ਦੇਖ ਲੈਂਦੇ ਕੀ ਕਿੰਨੇ ਕੀ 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 ਚੁਣਿਆ।
ਨਹੀਂ ਟੀਮ ਮੈਨੂੰ ਲੱਗਦਾ ਵਧੀਆ ਹੋ ਗਈ ਕਿਉਂਕਿ ਧਵਨ ਵੀ ਇਹਨਾਂ ਕੋਲ, ਰਬਾਡਾ ਵੀ ਇਹਨਾਂ ਕੋਲ ਹਨਾ।
ਨਹੀਂ, ਰਿਟੇਨ ਨਹੀਂ ਕੀਤੇ ਇਹਨਾਂ ਨੇ ਕਿਸੇ ਨੂੰ ਵੀ ਹੋਰ।
ਅੱਛਾ। ਰਬਾਡਾ ਫਿਰ ਕਿਹਦੇ ਕੋਲ ਗਿਆ?
ਇਹਨਾਂ ਨੇ ਨਹੀਂ ਕੀਤੇ। ਮੈਂ ਤੈਨੂੰ ਹੁਣੇ ਮੈਂ ਤੈਨੂੰ ਦੱਸ ਦਿੰਦਾ ਹੁਣ ਕਿੰਗਜ਼ ਇਲੈਵਨ ਕੋ ਕੌਣ ਕੌਣ ਹੈ। ਸ਼੍ਰੇਅਸ ਅਈਅਰ ਹੈ, ਪ੍ਰਭ ਸਿਮਰਨ ਹੈ, ਸ਼ਸ਼ਾਂਕ ਸਿੰਘ ਹੈ, ਗਲੈਨ ਮੈਕਸਵੈਲ ਹੈ, ਮਾਰਕਸ ਸਟੋਇਨਿਸ ਹੈ ਤੇ ਅਰਸ਼ਦੀਪ ਤੇ ਯੂਜ਼ੀ ਚਹਿਲ। ਅਜੇ ਸਿਰਫ ਇੰਨੇ ਹੀ ਬੰਦੇ ਹੋਏ ਆ। ਇਹਨਾਂ ਕੋਲ ਸਤੱਤਰ ਕਰੋੜ ਅਜੇ ਬਾਕੀ ਹੈ।
ਅੱਛਾ ਅੱਛਾ।
ਹੂੰ।
ਬੱਲੇ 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 ਬੱਲੇ। ਬਹੁਤ ਪੈਸਾ ਪੰਜਾਬ ਕੋਲ।
ਬਹੁਤ ਜ਼ਿਆਦਾ ਪੈਸਾ ਲਾਇਆ, ਉਹ ਕੈਪਟਨ ਦੇ ਹਿਸਾਬ ਨਾਲ ਲਾਇਆ I think,
ਹਾਂ
ਹਨਾ।
ਸਹੀ ਗੱਲ ਆ।
ਹੋਪਫੁਲੀ। ਅੱਛਾ, ਸੋ ਮਿਚ ਮਾਰਸ਼ ਗਿਆ ਵਾ ਐਲਐਸਜੀ ਕੋ।
ਅੱਛਾ ਅੱਛਾ।
ਮੁਹੰਮਦ ਸਿਰਾਜ ਵੀ ਗਿਆ ਜੀਟੀ ਕੋ ਬਾਰਾਂ ਕਰੋੜ ਦਾ।
ਹੂੰ, ਅੱਛਾ ਅੱਛਾ।
ਚਲੋ ਕੇ ਐਲ ਰਾਹੁਲ ਨੂੰ ਡੀਸੀ ਨੇ ਖਰੀਦਿਆ ਇਸ ਵਾਰੀ ਚੌਦਾਂ ਕਰੋੜ ਲਾ ਕੇ, ਉਹ ਕੈਪਟਨ ਬਣਾਉਣਗੇ ਉਹਨੂੰ। ਪਰ ਪੰਜਾਬੀਆਂ ਲਈ ਵੱਡੀ ਖਬਰ ਇਹੀ ਹੈ ਕਿ ਅਰਸ਼ਦੀਪ ਨੇ ਵਾਪਸ ਲੈ ਲਿਆ, ਤੇ ਬਾਕੀ ਜਿਹੜੇ ਜਿੱਦਾਂ ਮੈਂ ਦੇਖ ਰਿਹਾ ਨਾਲ ਨਾਲ ਕੀ ਕੀ ਕੀਤਾ ਮੈਂ YouTube।
ਹੂੰ ਹੂੰ। ਨਹੀਂ ਵਧੀਆ, ਮੈਨੂੰ ਲੱਗਦਾ ਐਤਕੀ ਮੈਕਸਵੈਲ ਵ- ਵਧੀਆ ਮੈਕਸਵੈਲ ਹੂੰ ਇਹ।
ਹਾਂ ਨਹੀਂ ਠੀਕ ਆ, ਚਲੋ ਦੇਖੋ ਉਹਦੀ ਕੀ ਪੌਂਟਿੰਗ ਕਿਸ ਤਰ੍ਹਾਂ ਦੀ ਟੀਮ ਤਿਆਰ ਕਰਦਾ।
ਹਾਂ।
ਸਟੋਇਨਿਸ ਵੀ ਠੀਕ ਹੈ। ਚਲੋ ਆਪਾਂ ਕਰਦੇ ਹਾਂ ਫਿਰ ਸਮਾਪਤ।
ਹੁਣ।